ਨਸ਼ੇ ਸਾਰੇ ਹਟ ਜਾਣ ਨਸ਼ਿਆਂ ਕਰਕੇ ਲੋਕਾਂ ਦੇ ਘਰ ਬਰਬਾਦ ਹੋ ਰਹੇ ਨੇ ਲੋਕ ਉੱਜੜ ਰਹੇ ਨੇ ਲੋਕ ਬਹੁਤ ਪਰੇਸ਼ਾਨ ਹਨ ਨਸ਼ੇ ਕਰ ਲੋ ਜਿਹੜੇ ਨਸ਼ੇ ਕਰਦੇ ਹਨ ਉਹ ਹੁਣ ਨਸ਼ੇ ਦੇ ਦਲਦਲ ਵਿੱਚ ਫਸ ਰਹੇ ਹਨ ਨਸ਼ਾ ਬਹੁਤ ਮਾੜੀ ਚੀਜ਼ ਹੈ ਨਸ਼ਾ ਕਿਸੇ ਨੂੰ ਨਹੀਂ ਕਰਨਾ ਚਾਹੀਦਾ ਨਸ਼ੇ ਕਰਕੇ ਲੋਕ ਬਹੁਤ ਪਰੇਸ਼ਾਨ ਹਨ ਨਸ਼ਾ ਨਾ ਕਰੋ ਇਹ ਮੈਂ ਤੁਹਾਡੇ ਗਰੀ ਬੇਨਤੀ ਕਰਦਾ ਨਸ਼ਾ ਨਾ ਕਰੋ ਇਹ ਵੀ ਸਾਖੀ ਦੇ ਮੇਲੇ ਕਰਕੇ ਹੋਰ ਭਗਤ ਸਿੰਘ ਜੀ ਦੀ ਯਾਦ ਵਿੱਚ ਤਲ ਉਹ ਕੰਮ ਜਿਹੜਾ ਆ ਉਹ ਬੱਚੇ ਦੱਸ ਰਹੇ ਨੇ ਜੀ ਸੋ ਬੱਚਿਆਂ ਦੀ ਸੋਚ ਨੂੰ ਵੀ ਮੈਸਮ ਨੂੰ ਵੀ ਸਲਾਮ ਛੋਲੇ ਛੋੜੇ ਬੱਚਿਆਂ ਨੇ ਬੜਾ ਸੋਣਾ ਬੋਲਿਆ ਬੜੀ ਮਨ ਨੂੰ ਖੁਸ਼ੀ ਹੋਈ ਆ ਇਹਨਾਂ ਦਾ ਵੀ ਇੱਕ ਤਰਲਾ ਆ ਇਹ ਕੱਲ ਤੋਂ ਪਾਸੇ ਜਿਹੜੇ ਨੇ ਚੱਲ ਪਏ ਨੇ ਸਾਨੂੰ ਬਚਾ ਲਓ ਇਹ ਬੱਚਿਆਂ ਨੇ ਮਤਲਬ ਪੰਜਾਬ ਸਰਕਾਰ ਅੱਗੇ ਜਿਹੜੀ ਅਪੀਲ ਕੀਤੀ ਆ ਤਾਂ ਜੋ ਕਿ ਜੇ ਨਸ਼ਾ ਪੰਜਾਬ ਸਾਡੀ ਵੀ ਮਤਲਬ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਪੰਜਾਬ ਸਰਕਾਰ ਅੱਗੇ ਕਿ ਨਸ਼ੇ ਨੂੰ ਆਲੀ ਆਉਣ ਵਾਲੀ ਜਿਹੜੀ ਪੀੜੀ ਆ ਨਾ ਇਹ ਬਚ ਸਕੇ ਇਹ ਕਿ ਦੇਖਿਆ ਜਾਂਦੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਤੇ ਅੱਜ ਦੇਖੋ ਜੀ ਜਿਹੜੀਆਂ ਕੌਮਾਂ ਆਪਣੇ ਵੱਡੇ ਵੱਡੇ ਰੇਣ ਨੂੰ ਯਾਦ ਰੱਖਦੀਆਂ ਨੇ ਉਹ ਮੰਨ ਲਓ ਸਾਦਾ ਅਮਰ ਰਹਿੰਦੀਆਂ ਨੇ ਆਪਾਂ ਆਪਣੇ ਵੱਡੇ ਵੱਡੇ ਰੇਣ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹ ਉਹਨਾਂ ਵਰਗੀ ਸ਼ਕਤੀ ਆਵੇਗੀ ਸੋ ਉਹਨਾਂ ਦੀ ਸੋਚ ਤੇ ਪੈਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ ਉਹ ਆਪਾਂ ਦਿੰਦੇ ਰਹੀਏ ਇੱਕ ਧੀਆ ਦਾ ਮੈਸੇਜ ਪਾਇਆ ਤੁਸੀਂ ਇਹਦੇ ਵਿੱਚ ਬੋਰਚ ਦੇਖੋ ਜੀ ਧੀਆ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈ ਆਂ ਦਿੰਦੇ ਜੇ ਮੰਨ ਲਓ ਜਨਮ ਲੈ ਲਾਵੇ ਤੇ ਉਹ ਤੁਹਾਨੂੰ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਆਂ ਤੇ ਤੇ ਬੱਚਿਆਂ ਨੂੰ ਅਸੀਂ ਬੜਾ ਮਨੋ ਖੁਸ਼ੀ-ਖੁਸ਼ੀ ਮੰਨੋ ਆਪਣੇ ਘਰ ਲੈ ਆ ਕੇ ਆਉਂਦੇ ਆ ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ 100 ਦੇ ਵਿੱਚੋਂ 90% ਜਿਹੜੇ ਨੇ ਉਹ ਮੰਨ ਲੋ ਵਿਗੜ ਚੁੱਕੇ ਨੇ ਨਸ਼ੇ ਦੀ ਦਲਦਲ ਦੇ ਵਿੱਚ ਆ ਚੁੱਕੇ ਨੇ ਸੋ ਇਹਨਾਂ ਬੱਚਿਆਂ ਨੇ ਇੱਕ ਵੀਡੀਓ ਰਾਈ ਜਿਹੜਾ ਇਹ ਨਸ਼ੇ ਨੂੰ ਜਿਹੜਾ ਇਹਨਾਂ ਮੰਨ ਲ ਖਤਮ ਕੀਤਾ ਜਾਵੇ ਕਿੰਨੀ ਕਿੰਨੀ ਉਮਰ ਦੇ ਬੱਚੇ ਆ ਸਾਰੇ ਇਹ ਤੁਹਾਡੇ ਸਾਹਮਣੇ ਵਾਤੋ-ਵਾਦ ਜੀ 12-14 ਸਾਲ ਤੱਕ ਦੇ ਬੱਚੇ ਹੋਣਗੇ ਤੇ ਇਹ ਸਾਰੇ ਬੱਚੇ ਪਿੰਡ ਦੇ ਨੇ ਸੋ ਇਹ ਬੱਚਿਆਂ ਨੂੰ ਵੀ ਮੰਨ ਲਓ ਕਿ ਮੈਂ ਚਲੋ ਸਿਰ ਝਕਾਉਣਾ ਹੈ ਇਹਨਾਂ ਦੀ ਸੋਚ ਅਗੇ ਵੀ ਸਿਰ ਝਕਾਉਣਾ ਹੈ ਪਰ ਸਾਡੀ ਵੀ ਮੰਨ ਲਓ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਹੈ ਪੰਜਾਬ ਲੋਕ ਕਿ ਛੇਤੀ ਤੋਂ ਛੇਤੀ ਜਿਹੜਾ ਨਾ ਇਹਨੂੰ ਰੱਥ ਪਾਈ ਜਾਵੇ ਤਾਂ ਜੋ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ ਇਹ ਬਚ ਸਕੇ ਇੱਕ ਦੇਖਿਆ ਜਾਂਦੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਤੇ ਅੱਜ ਵੇਖੋ ਜੀ ਜਿਹੜੀਆਂ ਕੌਮਾਂ ਆਪਣੇ ਵੱਡੇ ਵੱਡੇ ਨੇ ਯਾਦ ਰੱਖਦੀਆਂ ਨੇ ਉਹ ਮੰਨ ਲਓ ਸਾਦਾ ਅਮਰ ਰਹਿੰਦੀਆਂ ਨੇ ਆਪਾਂ ਆਪਣੇ ਵੱਡੇ-ਵਡੇਰੇ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹਨਾਂ ਵਰਗੀ ਸ਼ਕਤੀ ਆਵੇਗੀ ਸੋ ਉਹਨਾਂ ਦੀ ਸੋਚ ਤੇ ਪੈਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ ਉਹ ਆਪਾਂ ਚੰਗੇ ਰਹੀਏ ਇੱਕ ਧੀਆ ਦਾ ਮੈਸੇਜ ਪਾਇਆ ਤੁਸੀਂ ਇਹਦੇ ਵਿੱਚ ਬੂਰ ਚ ਦੇਖੋ ਜੀ ਧੀਆ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈ ਆਂ ਦਿੰਦੇ ਜੇ ਮੰਨ ਲਓ ਜਨਮ ਲੈ ਲਾਵੇ ਤੇ ਉਹ ਤੁਹਾਨੂੰ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਆਂ ਤੇ ਤੇ ਬੱਚਿਆਂ ਨੂੰ ਅਸੀਂ ਬੜਾ ਮਨ ਲਓ ਖੁਸ਼ੀ-ਖੁਸ਼ੀ ਮੰਨ ਲਓ ਆਪਣੇ ਘਰ ਲਿਆ ਕੇ ਆਉਂਦੇ ਆ ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਿਆ ਵੀ 100 ਦੇ ਵਿੱਚੋਂ 90% ਜਿਹੜੇ ਨੇ ਉਹ